ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਦੇ ਵਿੱਚ ਬੱਸ ਡਰਾਈਵਰਾਂ ਦੇ ਉੱਤੇ ਹੋ ਰਹੇ ਹਮਲੇ ਲਗਾਤਾਰ ਵੱਧਦੇ ਜਾ ਰਹੇ ਨੇ, ਪਰ ਪੁਲਿਸ ਦਾ ਕਹਿਣਾ ਹੈ ਕਿ ਮੀਡੀਆ ਤੇ ਸੋਸ਼ਲ ਮੀਡੀਆ ਦੇ ਰਾਹੀਂ ਇਹਨਾਂ ਹਮਲਿਆਂ ਨੂੰ ਹੋਰ ਅੱਗ ਫੜ ਹੁੰਦੀ ਹੈ ਤੇ ਇਹ ਜ਼ਿਆਦਾ ਚਰਚਾ ਦੇ ਵਿੱਚ ਆਉਂਦੇ ਨੇ। ਫਿਲਹਾਲ ਜੇਕਰ auckland ਟਰਾਂਸਪੋਰਟ ਦੇ ਤਾਜ਼ਾ ਡਾਟਾ ਦੀ ਗੱਲ ਕਰੀਏ ਤਾਂ ਬੀਤੇ 6 ਮਹੀਨਿਆਂ ਦੇ ਵਿੱਚ 33 ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿਸ ਦੇ ਵਿੱਚ ਡਰਾਈਵਰਾਂ ਦੇ ਉੱਤੇ ਹਮਲਾ ਹੋਇਆ। ਹਾਲਾਂਕਿ ਬੀਤੇ ਸਾਲ ਇਸੇ ਪੀਰੀਅਡ ਦੇ ਵਿੱਚ ਅਜਿਹੇ 21 ਮਾਮਲੇ ਸਾਹਮਣੇ ਆਏ ਸਨ। ਇਸ ਤੋਂ ਦੇਖਿਆ ਜਾ ਸਕਦਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਕਿੰਨਾ ਵਾਧਾ ਹੋਇਆ ਹੈ। ਉਧਰ ਵਰਬਲੀ ਅਸੌਲਟ ਦੇ ਇਹਨਾਂ ਮਾਮਲਿਆਂ ਦੇ ਵਿੱਚ ਵੀ ਵਾਧਾ ਦਰਜ ਹੋਇਆ। ਵਰਬਲੀ ਅਸੌਲਟ ਤੇ ਮਾਰਨ ਤੇ ਹਥਿਆਰ ਦਿਖਾਉਣ ਦੇ ਮਾਮਲਿਆਂ ਦੇ ਵਿੱਚ 48 ਜਿਹੜੇ ਮਾਮਲੇ ਬੀਤੇ 6 ਮਹੀਨਿਆਂ ਦੇ ਵਿੱਚ ਸਾਹਮਣੇ ਆਏ ਨੇ। ਡਿਟੈਕਟਿਵ ਇੰਸਪੈਕਟਰ ਦੇ ਮੁਤਾਬਿਕ ਇਹਨਾਂ ਮਾਮਲਿਆਂ ਦੇ ਹੋਣ ਤੋਂ ਬਾਅਦ ਸੋਸ਼ਲ ਮੀਡੀਆ ਤੇ ਮੀਡੀਆ ਦੇ ਰਾਹੀਂ ਕੀਤੀ ਗਈ ਰਿਪੋਰਟਿੰਗ ਦੇ ਕਰਕੇ ਇਹ ਜ਼ਿਆਦਾ ਚਰਚਾ ਦੇ ਵਿੱਚ ਆਉਂਦੇ ਨੇ ਤੇ ਇਹ ਜ਼ਿਆਦਾ ਦੇਖਿਆ ਜਾਂਦਾ ਹੈ ਕਿ ਇਹਨਾਂ ਮਾਮਲੇ ਇੰਨੇ ਜ਼ਿਆਦਾ ਨਹੀਂ ਹੁੰਦੇ, ਪਰ ਇਹ ਮੀਡੀਆ ਦੇ ਕਰਕੇ ਬਹੁਤ ਜ਼ਿਆਦਾ ਨਜ਼ਰ ਆਉਂਦੇ ਨੇ। ਪਰ ਇੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਨਾਲ ਇਹ ਹਾਦਸੇ ਹੁੰਦੇ ਨੇ, ਇਸ ਦੀ ਫੀਲਿੰਗ ਉਹ ਹੀ ਬਿਆਨ ਕਰ ਸਕਦੇ ਨੇ ਤੇ ਲਗਾਤਾਰ ਹੋ ਰਹੇ ਇਹ ਹਮਲੇ ਇੱਕ ਚਿੰਤਾ ਦਾ ਵਿਸ਼ਾ ਬਣਦਾ ਨਜ਼ਰ ਆ ਰਿਹਾ ਹੈ। AT ਦੇ ਮੁਤਾਬਿਕ ਪੁਲਿਸ ਦੇ ਨਾਲ ਮਿਲ ਕੇ ਤੇ auckland ਟਰਾਂਸਪੋਰਟ ਇਕੱਠੇ ਮਿਲ ਕੇ ਇਹਨਾਂ ਮਾਮਲਿਆਂ ਨੂੰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਲਗਾਤਾਰ ਬੱਸਾਂ ਦੇ ਵਿੱਚ ਸੁਰੱਖਿਅਤ ਢੰਗ ਦੇ ਨਾਲ ਡਰਾਈਵਰ ਜਿਹੜੇ ਡਰਾਈਵਿੰਗ ਕਰ ਸਕਣ ਤੇ ਯਾਤਰੀ ਸਫ਼ਰ ਕਰ ਸਕਣ, ਇਹ ਪੁਖਤਾ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।